ਹਾਂਜੀ ਦੋਸਤੋ, ਆਪਣੀ ਰਾਸ਼ੀ ਅਨੁਸਾਰ ਜਾਣੋ ਤੁਹਾਡੀ ਸੰਤਾਨ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਕਿੰਨਾ ਦੁੱਖ ਅਤੇ ਸੁੱਖ ਦੇਵੇਗੀ। ਦੋਸਤੋ, ਅੱਜ ਦੀ ਇਹ ਵੀਡੀਓ ਮਾਤਾ ਪਿਤਾ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਵੀਡੀਓ ਵਿੱਚ ਰਾਸ਼ੀ ਦੇ ਅਨੁਸਾਰ ਦੱਸਿਆ ਗਿਆ ਹੈ ਕਿ ਤੁਹਾਡੀ ਸੰਤਾਨ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਕਿੰਨਾ ਸਾਥ ਦੇਵੇਗੀ। ਕੀ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਆਪਣੀ ਸੰਤਾਨ ਵੱਲੋਂ ਦੁੱਖ ਦੇਖਣੇ ਪੈਣਗੇ ਜਾਂ ਫਿਰ ਸੁੱਖ? ਕੀ ਤੁਸੀਂ ਆਉਣ ਵਾਲਾ ਸਮਾਂ ਆਪਣੀ ਸੰਤਾਨ ਦੀ ਵਜ੍ਹਾ ਨਾਲ ਸੁੱਖਾਂ ਭਰਿਆ ਬਤੀਤ ਕਰ ਸਕਦੇ ਹੋ ਅਤੇ ਕਿ ਦੁੱਖਾਂ ਭਰਿਆ? ਅਤੇ ਦੋਸਤੋ, ਇਸ ਨਾਲ ਹੀ ਅਸੀਂ ਜਾਣਾਂਗੇ ਕਿ ਤੁਹਾਡੀ ਸੰਤਾਨ ਤੁਹਾਨੂੰ ਕਿਹੜੀ ਉਮਰ ਦੇ ਵਿੱਚ ਦੁੱਖ ਅਤੇ ਸੁੱਖ ਦੇ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਮਾਪੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਅਤੇ ਆਪਣੇ ਭਵਿੱਖ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਾ ਦੇ ਵਿੱਚ ਰਹਿੰਦੇ ਹਨ। ਉਹ ਸੋਚਦੇ ਹਨ ਕਿ ਸਾਡੇ ਬੱਚਿਆਂ ਦੇ ਵਿਆਹ ਹੋ ਜਾਣ ਤੋਂ ਬਾਅਦ ਕੀ ਉਹ ਸਾਨੂੰ ਪਤਾ ਨਹੀਂ ਸੁੱਖ ਦੇਣਗੇ ਜਾਂ ਫਿਰ ਦੁੱਖ, ਕਿਉਂਕਿ ਹਰ ਮਾਤਾ ਪਿਤਾ ਨੇ ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਅਤੇ ਚੰਗਾ ਪਾਲਣ ਪੋਸ਼ਣ ਕੀਤਾ ਹੁੰਦਾ ਹੈ, ਜਿਸ ਕਾਰਨ ਮਾਪਿਆਂ ਨੂੰ ਵੀ ਬੱਚਿਆਂ ਦੇ ਵਿਆਹ ਤੋਂ ਬਾਅਦ ਇਸ ਸਮੇਂ ਦੀ ਉਡੀਕ ਹੁੰਦੀ ਹੈ ਕਿ ਵਿਆਹ ਤੋਂ ਬਾਅਦ ਉਹਨਾਂ ਦੇ ਬੱਚੇ ਉਹਨਾਂ ਦੀ ਦੇਖਭਾਲ ਅਤੇ ਕਿੰਨੀ ਕੁ ਸੇਵਾ ਪਾਣੀ ਕਰਦੇ ਹਨ ਤੇ ਕਿੰਨਾ ਕੁ ਉਹਨਾਂ ਦਾ ਖਿਆਲ ਰੱਖਦੇ ਹਨ। ਇਸ ਲਈ ਸਭ ਮਾਂ ਪਿਓ ਮਾਪੇ ਹਮੇਸ਼ਾ ਇਹ ਸਭ ਜਾਣਕਾਰੀ ਪਹਿਲਾਂ ਹੀ ਹਾਸਲ ਕਰਨਾ ਚਾਹੁੰਦੇ ਹਨ ਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਵੇ ਕਿ ਉਹਨਾਂ ਦੀ ਸੰਤਾਨ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਕਦੋਂ ਦੁੱਖ ਅਤੇ ਸੁੱਖ ਦੇਵੇਗੀ। ਸੋ ਪਿਆਰੇ ਦੋਸਤੋ, ਜੇਕਰ ਤੁਸੀਂ ਵੀ ਇਹ ਇੱਕ ਚੰਗੀ ਜਾਣਕਾਰੀ ਪਹਿਲਾਂ ਹੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਦੋਸਤੋ, ਅਸੀਂ ਜੋਤਿਸ਼ ਅਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਅੱਜ ਤੁਹਾਨੂੰ ਤੁਹਾਡੀ ਰਾਸ਼ੀ ਅਨੁਸਾਰ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਵਾਲੇ ਹਾਂ। ਕਿਰਪਾ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਨਾ, ਕਿਉਂਕਿ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ Iko Alfaaz ਚੌਵੀ ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ, ਅਤੇ ਨਾਲ ਹੀ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ। ਚਲੋ ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਜਾਣਦੇ ਹਾਂ ਕਿ ਤੁਹਾਡੀ ਸੰਤਾਨ ਤੁਹਾਨੂੰ ਕਿਹੜੀ ਉਮਰ ਵਿੱਚ ਕਿੰਨਾ ਸੁੱਖ ਅਤੇ ਦੁੱਖ ਦੇਵੇਗੀ। ਨੰਬਰ ਇੱਕ, ਕੁੰਭ ਰਾਸ਼ੀ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ। ਇਹਨਾਂ ਰਾਸ਼ੀ ਵਾਲਿਆਂ ਨੂੰ ਦੱਸ ਦਿੰਦੇ ਹਾਂ ਕਿ ਦੋਸਤੋ, ਤੁਹਾਡੀ ਸੰਤਾਨ ਵਿਆਹ ਤੋਂ ਪਹਿਲਾਂ ਤੁਹਾਡਾ ਬਹੁਤ ਹੀ ਜ਼ਿਆਦਾ ਨਾਮ ਰੌਸ਼ਨ ਕਰਦੀ ਹੈ। ਇਸੇ ਤਰ੍ਹਾਂ ਦੋਸਤੋ, ਤੁਹਾਡੀ ਸੰਤਾਨ ਵਿਆਹ ਤੋਂ ਬਾਅਦ ਵੀ ਤੁਹਾਡਾ ਬਹੁਤ ਹੀ ਜ਼ਿਆਦਾ ਸਾਥ ਦੇਣ ਵਾਲੀ ਹੈ ਅਤੇ ਵਿਆਹ ਤੋਂ ਬਾਅਦ ਤੁਹਾਡੇ ਬੱਚੇ ਚੰਗੀ ਸੋਚ ਦੇ ਮੁਤਾਬਕ ਤੁਹਾਡੀ ਚੰਗੀ ਸੇਵਾ ਪਾਣੀ ਕਰਨ ਵਾਲੇ ਹਨ। ਤੁਹਾਡੇ ਘਰ ਦੇ ਵਿੱਚ ਵਿਆਹ ਕੇ ਆਉਣ ਵਾਲੀ ਨੂੰਹ ਧੀ ਵੀ ਤੁਹਾਡਾ ਬਹੁਤ ਹੀ ਜ਼ਿਆਦਾ ਸਤਿਕਾਰ ਅਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਸੁੱਖ ਪ੍ਰਦਾਨ ਕਰਵਾਵੇਗੀ। ਜੋਤਿਸ਼ ਅਨੁਸਾਰ ਦੱਸਿਆ ਗਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਬੱਚੇ ਬਹੁਤ ਹੀ ਜ਼ਿਆਦਾ ਮਿਹਨਤ ਕਰਨ ਵਾਲੇ ਹਨ, ਜਿਸ ਨਾਲ ਤੁਹਾਡੇ ਘਰ ਵਿੱਚ ਧਨ ਸੰਪਤੀ ਦੀ ਕੋਈ ਵੀ ਘਾਟ ਨਹੀਂ ਹੋਵੇਗੀ, ਜਿਸ ਨਾਲ ਤੁਸੀਂ ਆਪਣਾ ਬੁਢਾਪਾ ਤੱਕ ਵੀ ਐਸ਼ੋ ਆਰਾਮ ਨਾਲ ਬਤੀਤ ਕਰੋਗੇ। ਅਜਿਹਾ ਤੁਹਾਡਾ ਭਵਿੱਖ ਬੱਚਿਆਂ ਦੇ ਨਾਲ ਬਤੀਤ ਹੋਵੇਗਾ, ਕਿਉਂਕਿ ਤੁਹਾਡੇ ਬੱਚੇ ਤੁਹਾਡਾ ਆਖਰੀ ਸਾਹਾਂ ਤੱਕ ਬਹੁਤ ਹੀ ਜ਼ਿਆਦਾ ਸਾਥ ਦੇਣ ਵਾਲੇ ਹਨ। ਇਸ ਲਈ ਕੁੰਭ ਰਾਸ਼ੀ ਵਾਲਿਆਂ ਨੂੰ ਆਉਣ ਵਾਲੇ ਸਮੇਂ ਨੂੰ ਲੈ ਕੇ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਹਨਾਂ ਦੀ ਸੰਤਾਨ ਇਹਨਾਂ ਦਾ ਆਖਰੀ ਸਾਹ ਬੁਢਾਪੇ ਦੀ ਉਮਰ ਤੱਕ ਸਾਥ ਦੇਣ ਵਾਲੀ ਹੈ। ਇਸ ਲਈ ਕੁੰਭ ਰਾਸ਼ੀ ਵਾਲੇ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਜ਼ਿਆਦਾ ਭਾਗਸ਼ਾਲੀ ਸਾਬਤ ਹੋਣ ਵਾਲੇ ਹਨ। ਨੰਬਰ ਦੋ, ਸਿੰਘ ਰਾਸ਼ੀ। ਇਹ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਦੋਸਤੋ, ਜੋਤਿਸ਼ਾਂ ਅਨੁਸਾਰ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਸੰਤਾਨ ਆਪਣੇ ਮਾਤਾ-ਪਿਤਾ ਦਾ ਬੇਹੱਦ ਧਿਆਨ ਰੱਖੇਗੀ, ਜਿਸ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਅਪਾਰ ਖੁਸ਼ੀਆਂ ਆਉਣਗੀਆਂ। ਇਹਨਾਂ ਦੇ ਬੱਚੇ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਸਫਲਤਾ ਪ੍ਰਾਪਤ ਕਰਨਗੇ, ਜਿਸ ਨਾਲ ਇਹਨਾਂ ਮਾਪਿਆਂ ਨੂੰ ਜ਼ਿਆਦਾਤਰ ਸੁੱਖ ਪ੍ਰਾਪਤ ਹੋਵੇਗਾ। ਪਰ ਕਦੇ ਘਰ ਦੇ ਵਿੱਚ ਅਣਬਣ ਹੋ ਜਾਣ ਦੇ ਕਾਰਨ ਇਹਨਾਂ ਨੂੰ ਕਦੇ-ਕਦੇ ਛੋਟੀਆਂ-ਮੋਟੀਆਂ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜ਼ਿਆਦਾਤਰ ਇਹ ਮੁਸੀਬਤਾਂ ਇਹਨਾਂ ਉੱਤੇ ਪੰਜਾਹ ਸਾਲ ਦੇ ਸ਼ੁਰੂ ਤੋਂ ਲੈ ਕੇ ਛਪੰਜਾ ਸਾਲ ਦੇ ਅਖੀਰ ਵਿੱਚ ਆ ਸਕਦੀਆਂ ਹਨ। ਪਰ ਜੇਕਰ ਸਹੀ ਦੇਖਿਆ ਜਾਵੇ ਤਾਂ ਇਹਨਾਂ ਦੀ ਸੰਤਾਨ ਜ਼ਿਆਦਾਤਰ ਇਹਨਾਂ ਦਾ ਧਿਆਨ ਰੱਖਣ ਵਾਲੀ ਹੈ ਅਤੇ ਇਹਨਾਂ ਨੂੰ ਹਮੇਸ਼ਾ ਸੁੱਖ ਕਰਵਾਉਣ ਵਾਲੀ ਹੈ। ਪਰ ਕੁਝ ਕੁ ਸਮਾਂ ਇਹਨਾਂ ਦਾ ਜ਼ਰੂਰ ਥੋੜ੍ਹਾ ਜਿਹਾ ਮੁਸੀਬਤਾਂ ਨਾਲ ਭਰਿਆ ਬਤੀਤ ਹੋ ਸਕਦਾ ਹੈ, ਇਸ ਲਈ ਸਾਵਧਾਨੀ ਵਰਤਿਓ। ਨੰਬਰ ਤਿੰਨ, ਤੁਲਾ ਰਾਸ਼ੀ। ਦੋਸਤੋ, ਇਹ ਰਾਸ਼ੀ ਵਾਲੇ ਮਾਪੇ ਬਹੁਤ ਹੀ ਜ਼ਿਆਦਾ ਆਪਣੇ ਜੀਵਨ ਦੇ ਵਿੱਚ ਐਸ਼ੋ ਆਰਾਮ ਅਤੇ ਸੁੱਖ ਪ੍ਰਾਪਤ ਕਰਨ ਵਾਲੇ ਹਨ, ਕਿਉਂਕਿ ਇਹਨਾਂ ਦੀ ਸੰਤਾਨ ਆਉਣ ਵਾਲੇ ਸਮੇਂ ਵਿੱਚ ਭਾਵੇਂ ਇਹਨਾਂ ਦੇ ਮਾਤਾ ਪਿਤਾ ਦੀ ਉਮਰ ਅੱਸੀ ਸਾਲ ਦੀ ਹੋਵੇ, ਭਾਵੇਂ ਸੌ ਸਾਲ ਦੀ, ਪਰ ਇਹਨਾਂ ਦਾ ਪੂਰਾ ਸਾਥ ਦੇਣ ਵਾਲੀ ਹੈ। ਇਸ ਲਈ ਤੁਲਾ ਰਾਸ਼ੀ ਵਾਲਿਆਂ ਨੂੰ ਤਾਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਇਹ ਬੁਢਾਪੇ ਤੱਕ ਆਪਣਾ ਜੀਵਨ ਪੂਰੀਆਂ ਖੁਸ਼ੀਆਂ ਨਾਲ ਬਤੀਤ ਕਰਨਗੇ ਅਤੇ ਇਹਨਾਂ ਕੋਲ ਆਪਣੀ ਸੰਤਾਨ ਦੀ ਵਜ੍ਹਾ ਦੇ ਨਾਲ ਘਰ ਵਿੱਚ ਕੋਈ ਧਨ ਦੀ ਕਮੀ ਨਹੀਂ ਹੋਵੇਗੀ। ਇਹਨਾਂ ਦੀ ਸੰਤਾਨ ਬਹੁਤ ਸਾਰਾ ਪੈਸਾ ਕਮਾ ਕੇ ਵਧੀਆ ਮਿਹਨਤ ਕਰਕੇ ਇਹਨਾਂ ਦਾ ਨਾਮ ਰੌਸ਼ਨ ਕਰ ਦੇਵੇਗੀ। ਇਸ ਲਈ ਤੁਲਾ ਰਾਸ਼ੀ ਵਾਲੇ ਮਾਪਿਆਂ ਨੂੰ ਬਿਲਕੁਲ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਇਹਨਾਂ ਦਾ ਆਉਣ ਵਾਲਾ ਸਮਾਂ ਇਹਨਾਂ ਦੀ ਸੰਤਾਨ ਦੀ ਵਜ੍ਹਾ ਨਾਲ ਬਹੁਤ ਹੀ ਜ਼ਿਆਦਾ ਵਧੀਆ ਅਤੇ ਸ਼ੁਭ ਰਹਿਣ ਵਾਲਾ ਹੈ। ਨੰਬਰ ਚਾਰ, ਮਕਰ ਰਾਸ਼ੀ। ਇਹਨਾਂ ਰਾਸ਼ੀ ਵਾਲਿਆਂ ਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਮਾਪਿਆਂ ਨੇ ਹੁਣ ਤੱਕ ਤੁਸੀਂ ਆਪਣੀ ਸੰਤਾਨ ਦਾ ਬਹੁਤ ਹੀ ਜ਼ਿਆਦਾ ਲਾਡ ਪਿਆਰ ਮੋਹ ਕੀਤਾ ਹੈ, ਪਰ ਤੁਹਾਡੀ ਸੰਤਾਨ ਤੁਹਾਨੂੰ ਵਿਆਹ ਤੋਂ ਪਹਿਲਾਂ ਤਾਂ ਸੁੱਖ ਪ੍ਰਾਪਤ ਕਰਾ ਸਕਦੀ ਹੈ, ਪਰ ਵਿਆਹ ਤੋਂ ਬਾਅਦ ਤੁਹਾਨੂੰ ਕੁਝ ਕੁ ਦੁੱਖਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਹਨਾਂ ਦੁੱਖਾਂ ਦਾ ਸਾਹਮਣਾ ਤੁਹਾਨੂੰ ਬਵੰਜਾ ਸਾਲ ਦੇ ਸ਼ੁਰੂ ਤੋਂ ਲੈ ਕੇ ਪੈਂਹਠ ਸਾਲ ਦੇ ਵਿਚਕਾਰ ਦੀ ਉਮਰ ਤੱਕ ਕਰਨਾ ਪੈ ਸਕਦਾ ਹੈ ਅਤੇ ਨਾਲ ਹੀ ਤੁਹਾਨੂੰ ਥੋੜ੍ਹਾ ਦੁੱਖਾਂ ਦਾ ਸਾਹਮਣਾ ਵੀ ਜ਼ਿਆਦਾ ਕਰਨਾ ਪੈ ਸਕਦਾ ਹੈ, ਕਿਉਂਕਿ ਤੁਹਾਡੀ ਸੰਤਾਨ ਜ਼ਿਆਦਾਤਰ ਆਪਸੀ ਤਾਲਮੇਲ ਰੱਖੇਗੀ, ਪਰ ਤੁਹਾਡੀ ਪੁੱਛਗਿੱਛ ਥੋੜ੍ਹੀ ਘੱਟ ਹੀ ਰੱਖੇਗੀ। ਪਰ ਜੇਕਰ ਤੁਸੀਂ ਆਪਣੀ ਸੰਤਾਨ ਦਾ ਪਹਿਲਾਂ ਦੀ ਤਰ੍ਹਾਂ ਸਾਥ ਦਿੰਦੇ ਰਹੋਗੇ ਤਾਂ ਤੁਹਾਡਾ ਬੁਢਾਪਾ ਕੁਝ ਆਸਾਨੀ ਨਾਲ ਬਤੀਤ ਹੋ ਸਕਦਾ ਹੈ। ਇਸ ਲਈ ਜੇਕਰ ਤੁਸੀਂ ਸੌਖਾ ਜੀਵਨ ਬਤੀਤ ਕਰਨਾ ਹੈ ਤਾਂ ਇਹ ਉਪਾਅ ਹੈ, ਤੁਸੀਂ ਕਿਸੇ ਸ਼ੁਭ ਚਿੰਤਕਾਂ ਦੀ ਜਾਂ ਕਿਸੇ ਮਹਾਂਪੁਰਖਾਂ ਦੀ ਸਲਾਹ ਜ਼ਰੂਰ ਲਵੋ, ਚੰਗਾ ਜੀਵਨ ਬਤੀਤ ਹੋ ਜਾਵੇਗਾ। ਚੰਗਾ ਫਿਰ ਚੱਲਦੇ ਹਾਂ, ਆਪਣਾ ਧਿਆਨ ਰੱਖਿਓ ਜੀ। ਮਿਲਦੇ ਹਾਂ ਕਿਸੇ ਅਗਲੀ ਜਾਣਕਾਰੀ ਨੂੰ ਲੈ ਕੇ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਰਾਸ਼ੀਆਂ ਮੁਤਾਬਕ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ, ਅਤੇ ਜੋ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਤਾ ਲਕਸ਼ਮੀ ਜੀ ਉਸ ਦੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰੇਗੀ ਅਤੇ ਉਸ ਵਿਅਕਤੀ ਦੇ ਮਾਤਾ ਪਿਤਾ ਦੀ ਲੰਮੀ ਉਮਰ ਜ਼ਰੂਰ ਕਰੇਗੀ। ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।